ਇੱਕ ਬੱਚਾ ਰੋਜ਼ ਸਵੇਰੇ ਸਵੇਰੇ ਇੱਕ ਕਰੋੜਪਤੀ ਵਿਅਕਤੀ ਦੀ ਕਾਰ, ਜੋ ਕਿ ਉਹਦੇ ਘਰ ਦੇ ਸਾਹਮਣੇ ਹੀ ਖੜੀ ਹੁੰਦੀ ਸੀ, ਆ ਕੇ ਸਾਫ਼ ਕਰ ਜਾਂਦਾ। ਉਹ ਬਿਨਾਂ ਕੁਝ ਬੋਲੇ ਚੁੱਪਚਾਪ ਉੱਥੋਂ ਚਲਾ ਜਾਂਦਾ ਸੀ। ਲੋਕ ਉਹਨੂੰ ਪੁੱਛਦੇ ਵੀ ਕਿ ਇਹ ਤੂੰ ਕਿਉਂ ਕਰਦਾ ਹੈ, ਤੇਰੇ ਨਾਲ ਕੋਈ ਜ਼ਬਰਦਸਤੀ ਕਰ ਰਿਹਾ ਹੈ? ਤਾਂ ਉਹ ਕਹਿੰਦਾ ਕਿ ਨਹੀਂ, ਮੇਰਾ ਮਨ ਕਰਦਾ ਕਿ ਮੈਂ ਇਸ ਕਾਰ ਨੂੰ ਸਾਫ਼ ਕਰਾਂ, ਮੈਂ ਇਸੇ ਕਰਕੇ ਕਾਰ ਨੂੰ ਸਾਫ਼ ਕਰਦਾ, ਮੇਰੇ ਨਾਲ ਕੋਈ ਵੀ ਧੱਕਾ ਨਹੀਂ ਕਰਦਾ। ਕਾਰ ਦਾ ਮਾਲਕ ਵੀ ਇਹ ਸਭ ਕੁਝ ਜੋ ਹੋ ਰਿਹਾ ਸੀ ਉਸ ਨੂੰ ਦੇਖ ਕੇ ਕਾਫੀ ਹੈਰਾਨ ਹੁੰਦਾ ਹੈ, ਪਰ ਉਸ ਦੀ ਜ਼ਿੰਦਗੀ ਇੰਨੀ ਬਿਜ਼ੀ ਸੀ ਕਿ ਉਹ ਇਸ ਵੱਲ ਜ਼ਿਆਦਾ ਧਿਆਨ ਹੀ ਨਹੀਂ ਦਿੰਦਾ। ਇੱਕ ਦਿਨ ਸਵੇਰੇ ਜਦੋਂ ਉਸਨੇ ਜਲਦੀ ਕਿਤੇ ਜਾਣਾ ਸੀ, ਉਹ ਘਰ ਤੋਂ ਜਲਦੀ ਬਾਹਰ ਆ ਜਾਂਦਾ ਹੈ। ਉਸ ਸਮੇਂ ਉਹ ਮੁੰਡਾ ਕਾਰ ਨੂੰ ਸਾਫ਼ ਕਰ ਰਿਹਾ ਸੀ। ਕਾਰ ਦਾ ਮਾਲਕ ਉਸ ਮੁੰਡੇ ਨੂੰ ਪੁੱਛਦਾ ਹੈ ਕਿ ਬੇਟਾ, ਤੂੰ ਇਹ ਕਾਰ ਕਿਉਂ ਸਾਫ਼ ਕਰਦਾ ਹੈ? ਤਾਂ ਇਸ ਦੇ ਜਵਾਬ ਵਿੱਚ ਉਹ ਮੁੰਡਾ ਜੋ ਗੱਲ ਉਸ ਵਿਅਕਤੀ ਨੂੰ ਦੱਸਦਾ ਹੈ, ਉਹ ਸੁਣ ਕੇ ਉਹ ਅਮੀਰ ਆਦਮੀ ਪੂਰੀ ਤਰ੍ਹਾਂ ਨਾਲ ਹੈਰਾਨ ਰਹਿ ਜਾਂਦਾ ਹੈ। ਉਸ ਦਿਨ ਤੋਂ ਬਾਅਦ ਕੁਝ ਅਜਿਹਾ ਹੁੰਦਾ ਹੈ ਜਿਸ ਦੀ ਕਲਪਨਾ ਨਾ ਹੀ ਤਾਂ ਉਸ ਵਿਅਕਤੀ ਨੇ ਕੀਤੀ ਸੀ ਤੇ ਨਾ ਹੀ ਉਸ ਅਮੀਰ ਵਿਅਕਤੀ ਨੇ। ਕੌਣ ਸੀ ਉਹ ਬੱਚਾ ਤੇ ਕਿਉਂ ਉਹ ਬੱਚਾ ਕਾਰ ਨੂੰ ਰੋਜ਼ਾਨਾ ਸਾਫ਼ ਕਰਦਾ ਸੀ? ਕਹਾਣੀ ਦੀ ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਲੁਧਿਆਣਾ ਸ਼ਹਿਰ ਵਿੱਚ ਇੱਕ ਮਨਜੀਤ ਨਾਮ ਦਾ ਵਿਅਕਤੀ ਰਹਿੰਦਾ ਹੈ, ਜਿਸ ਦੇ ਘਰ ਵਿੱਚ ਉਸਦੇ ਮਾਤਾ-ਪਿਤਾ, ਪਤਨੀ ਤੇ ਦੋ ਬੱਚੇ ਹਨ। ਮਨਜੀਤ ਦੇ ਪਿਓ ਦੇ ਕਾਫੀ ਬਿਜ਼ਨਸ ਸੀ, ਜਿਨ੍ਹਾਂ ਨੂੰ ਹੁਣ ਮਨਜੀਤ ਹੀ ਸੰਭਾਲਣ ਲੱਗ ਗਿਆ। ਉਸ ਦਾ ਪਿਓ ਘਰ ਵਿੱਚ ਹੀ ਆਰਾਮ ਕਰਦਾ। ਮਨਜੀਤ ਦੀ ਘਰਵਾਲੀ ਵੀ ਬਹੁਤ ਜ਼ਿਆਦਾ ਸਿਆਣੀ ਤੇ ਸਮਝਦਾਰ ਸੀ। ਉਹ ਆਪਣੇ ਸੱਸ ਸਹੁਰੇ ਦੀ ਬਹੁਤ ਹੀ ਚੰਗੀ ਤਰ੍ਹਾਂ ਦੇਖਭਾਲ ਕਰਦੀ ਸੀ। ਪਰਿਵਾਰ ਵਿੱਚ ਕਿਸੇ ਪ੍ਰਕਾਰ ਦੀ ਕੋਈ ਵੀ ਪਰੇਸ਼ਾਨੀ ਨਹੀਂ ਸੀ। ਇੱਕ ਦਿਨ ਜਦੋਂ ਮਨਜੀਤ ਆਪਣੇ ਕੰਮ ਤੋਂ ਘਰੇ ਵਾਪਸ ਆਉਂਦਾ ਹੈ ਤਾਂ ਉਹਦੀ ਘਰਵਾਲੀ ਉਹਨੂੰ ਕਹਿਣ ਲੱਗਦੀ ਹੈ ਕਿ ਤੁਸੀਂ ਇੱਕ ਦੋ ਦਿਨ ਕੰਮ ਤੋਂ ਛੁੱਟੀ ਲੈ ਲਓ, ਆਪਾਂ ਮੰਮੀ ਪਾਪਾ ਨਾਲ ਕਿਤੇ ਘੁੰਮਣ ਚੱਲਦੇ ਹਾਂ। ਪਰ ਮਨਜੀਤ ਕਹਿਣ ਲੱਗਦਾ ਹੈ ਕਿ ਜੇ ਤੁਸੀਂ ਕਿਤੇ ਜਾਣਾ ਹੀ ਹੈ ਤਾਂ ਤੁਸੀਂ ਮੰਮੀ ਪਾਪਾ ਨਾਲ ਡਰਾਈਵਰ ਨੂੰ ਨਾਲ ਲੈ ਕੇ ਚਲੇ ਜਾਓ, ਮੈਨੂੰ ਬਹੁਤ ਕੰਮ ਹੈ, ਮੈਂ ਨਹੀਂ ਜਾ ਸਕਦਾ। ਪਹਿਲਾਂ ਤਾਂ ਮਨਜੀਤ ਦੀ ਪਤਨੀ ਉਸ ਨਾਲ ਚੱਲਣ ਦੀ ਜਿੱਦ ਕਰਨ ਲੱਗਦੀ ਹੈ, ਪਰ ਮਨਜੀਤ ਆਪਣੀ ਘਰਵਾਲੀ ਨੂੰ ਸਮਝਾ ਦਿੰਦਾ ਹੈ ਕਿ ਜੇ ਮੈਂ ਇੱਕ ਦਿਨ ਵੀ ਕੰਮ ਤੋਂ ਛੁੱਟੀ ਲਈ ਤਾਂ ਆਪਣਾ ਕੰਮ ਉਲਝ ਜਾਵੇਗਾ। ਮਨਜੀਤ ਦੀ ਗੱਲ ਸੁਣ ਕੇ ਪਤਨੀ ਸਮਝ ਜਾਂਦੀ ਹੈ ਤੇ ਕਹਿਣ ਲੱਗਦੀ ਹੈ ਕਿ ਠੀਕ ਹੈ, ਅਸੀਂ ਚਲੇ ਜਾਂਦੇ ਹਾਂ, ਮੈਂ ਬੱਚਿਆਂ ਨੂੰ ਵੀ ਨਾਲ ਲੈ ਜਾਵਾਂਗੀ, 2 ਦਿਨਾਂ ਬਾਅਦ ਅਸੀਂ ਵਾਪਸ ਆ ਜਾਵਾਂਗੇ। ਅਗਲੇ ਦਿਨ ਮਨਜੀਤ ਹਰ ਰੋਜ਼ ਦੀ ਤਰ੍ਹਾਂ ਆਪਣੇ ਕੰਮ ਤੇ ਨਿਕਲ ਜਾਂਦਾ ਹੈ ਤੇ ਬਾਕੀ ਦਾ ਪਰਿਵਾਰ ਡਰਾਈਵਰ ਨਾਲ ਘੁੰਮਣ ਲਈ ਘਰੋਂ ਨਿਕਲ ਜਾਂਦਾ ਹੈ। ਅਗਲੇ ਦਿਨ ਸ਼ਾਮ ਨੂੰ ਜਦੋਂ ਮਨਜੀਤ ਕੰਮ ਤੋਂ ਘਰੇ ਵਾਪਸ ਆਉਂਦਾ ਹੈ ਤਾਂ ਉਹਦੀ ਪਤਨੀ ਦਾ ਫੋਨ ਆਉਂਦਾ ਹੈ। ਮਨਜੀਤ ਖੁਸ਼ੀ-ਖੁਸ਼ੀ ਫੋਨ ਚੱਕਦਾ ਹੈ, ਪਰ ਦੂਜੇ ਪਾਸੇ ਜਦੋਂ ਉਹ ਫੋਨ ਚੱਕਦਾ ਹੈ ਤਾਂ ਕੋਈ ਹੋਰ ਵਿਅਕਤੀ ਹੀ ਗੱਲ ਕਰ ਰਿਹਾ ਸੀ। ਉਹ ਵਿਅਕਤੀ ਮਨਜੀਤ ਨੂੰ ਦੱਸਦਾ ਹੈ ਕਿ ਜਿਸ ਕਾਰ ਵਿੱਚ ਇਹ ਔਰਤ ਸਫ਼ਰ ਕਰ ਰਹੀ ਸੀ, ਉਸ ਗੱਡੀ ਦਾ ਐਕਸੀਡੈਂਟ ਹੋ ਗਿਆ ਤੇ 6 ਜਣਿਆਂ ਦੀ ਮੌਤ ਹੋ ਗਈ। ਇਹ ਖਬਰ ਸੁਣ ਕੇ ਮਨਜੀਤ ਜਲਦੀ ਨਾਲ ਉਸ ਜਗ੍ਹਾ ਤੇ ਪਹੁੰਚ ਜਾਂਦਾ ਹੈ ਜਿੱਥੋਂ ਦਾ ਪਤਾ ਉਸ ਵਿਅਕਤੀ ਨੇ ਉਹਨੂੰ ਦੱਸਿਆ ਸੀ। ਆਪਣੇ ਸਾਰੇ ਪਰਿਵਾਰ ਨੂੰ ਇਸ ਤਰ੍ਹਾਂ ਅਚਾਨਕ ਮਰਿਆਂ ਦੇਖ ਕੇ ਮਨਜੀਤ ਦੇ ਤਾਂ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ ਸੀ। ਮਨਜੀਤ ਨੂੰ ਅਜਿਹਾ ਝਟਕਾ ਲੱਗਿਆ ਸੀ ਜਿਸ ਨਾਲ ਪੂਰਾ ਪਰਿਵਾਰ ਉਸ ਨੂੰ ਛੱਡ ਕੇ ਚਲਾ ਗਿਆ।
ਉਸ ਤੋਂ ਬਾਅਦ ਮਨਜੀਤ ਗਹਿਰੇ ਸਦਮੇ ਵਿੱਚ ਪਹੁੰਚ ਜਾਂਦਾ ਹੈ। ਰਿਸ਼ਤੇਦਾਰਾਂ ਦੇ ਆਉਣ ਤੋਂ ਬਾਅਦ ਸਾਰੇ ਪਰਿਵਾਰ ਦਾ ਅੰਤਿਮ ਸੰਸਕਾਰ ਤਾਂ ਮਨਜੀਤ ਕਰ ਦਿੰਦਾ ਹੈ, ਪਰ ਉਹਦੀਆਂ ਅੱਖਾਂ ਵਿੱਚੋਂ ਇੱਕ ਵੀ ਹੰਝੂ ਨਹੀਂ ਨਿਕਲਦਾ, ਕਿਉਂਕਿ ਉਸ ਨੂੰ ਬਹੁਤ ਵੱਡਾ ਸਦਮਾ ਲੱਗਿਆ ਸੀ। ਰਿਸ਼ਤੇਦਾਰ ਜਦੋਂ ਉਸ ਨੂੰ ਹੌਸਲਾ ਦਿੰਦੇ ਹਨ ਤਾਂ ਉਹ ਫੇਰ ਵੀ ਚੁੱਪਚਾਪ ਬੈਠਾ ਰਹਿੰਦਾ ਹੈ। ਜਦੋਂ ਮਨਜੀਤ ਦੀਆਂ ਭੈਣਾਂ ਉਸ ਨੂੰ ਹੌਸਲਾ ਦਿੰਦੀਆਂ ਹੋਈਆਂ ਗੱਲਾਂ ਕਰਦੀਆਂ ਤਾਂ ਉਹ ਉੱਚੀ ਉੱਚੀ ਚੀਕ-ਚੀਕ ਕੇ ਰੋਣ ਲੱਗਦਾ ਹੈ, ਕਿਉਂਕਿ ਉਸ ਦੀ ਤਾਂ ਪੂਰੀ ਦੁਨੀਆ ਹੀ ਉੱਜੜ ਚੁੱਕੀ ਸੀ। ਉਹ ਸੋਚਣ ਲੱਗਦਾ ਹੈ ਕਿ ਮੈਨੂੰ ਇਹਨਾਂ ਨੂੰ ਇਕੱਲਿਆਂ ਨੂੰ ਨਹੀਂ ਸੀ ਜਾਣ ਦੇਣਾ ਚਾਹੀਦਾ, ਪਰ ਹੁਣ ਜੋ ਹੋ ਗਿਆ ਉਸ ਨੂੰ ਕੋਈ ਨਹੀਂ ਸੀ ਬਦਲ ਸਕਦਾ। ਰਿਸ਼ਤੇਦਾਰਾਂ ਦੇ ਚਲੇ ਜਾਣ ਤੋਂ ਬਾਅਦ ਮਨਜੀਤ ਹੁਣ ਘਰ ਵਿੱਚ ਬਿਲਕੁਲ ਇਕੱਲਾ ਰਹਿ ਗਿਆ ਸੀ। ਉਹਦੇ ਸਾਰੇ ਪਰਿਵਾਰ ਦੀਆਂ ਯਾਦਾਂ ਇਸ ਘਰ ਵਿੱਚ ਰਹਿ ਗਈਆਂ ਸੀ। ਉਹ ਬਹੁਤ ਜ਼ਿਆਦਾ ਦੁਖੀ ਸੀ। ਇਕੱਲੇ ਨੂੰ ਇਹ ਘਰ ਖਾਣ ਨੂੰ ਆਉਂਦਾ। ਥੋੜ੍ਹੇ ਟਾਈਮ ਬਾਅਦ ਮਨਜੀਤ ਆਪਣਾ ਘਰ ਬਦਲ ਲੈਂਦਾ ਹੈ। ਉਹ ਆਪਣੇ ਇਸ ਘਰ ਨੂੰ ਛੱਡ ਕੇ ਇੱਕ ਹੋਰ ਘਰ ਵਿੱਚ ਚਲਾ ਜਾਂਦਾ ਹੈ, ਪਰ ਉੱਥੇ ਆ ਕੇ ਵੀ ਉਹਨੂੰ ਆਪਣੇ ਪਰਿਵਾਰ ਦੀ ਬਹੁਤ ਯਾਦ ਆਉਂਦੀ ਸੀ, ਕਿਉਂਕਿ ਜਦੋਂ ਵੀ ਕਦੇ ਉਹ ਬਾਜ਼ਾਰ ਜਾਂਦਾ ਤਾਂ ਉਹ ਆਪਣੇ ਆਪ ਨੂੰ ਬਹੁਤ ਹੀ ਇਕੱਲਾ ਮਹਿਸੂਸ ਕਰਦਾ ਸੀ। ਇਸ ਤੋਂ ਬਾਅਦ ਮਨਜੀਤ ਸ਼ਰਾਬ ਦਾ ਸਹਾਰਾ ਲੈਣ ਲੱਗਦਾ ਹੈ। ਇੱਕ ਦਿਨ ਉਹ ਫੈਸਲਾ ਕਰਦਾ ਹੈ ਕਿ ਮੈਂ ਇਹ ਸ਼ਹਿਰ ਛੱਡ ਕੇ ਕਿਸੇ ਦੂਜੇ ਸ਼ਹਿਰ ਵਿੱਚ ਜਾ ਕੇ ਰਹਿਣ ਲੱਗ ਜਾਂਗਾ। ਇਸੇ ਲਈ ਉਹ ਲੁਧਿਆਣੇ ਨੂੰ ਛੱਡ ਕੇ ਹਰਿਆਣੇ ਦੇ ਸ਼ਹਿਰ ਫਰੀਦਾਬਾਦ ਚਲਾ ਜਾਂਦਾ ਹੈ। ਇੱਥੇ ਉਸਦਾ ਆਪਣਾ ਘਰ ਸੀ। ਫਰੀਦਾਬਾਦ ਵਿੱਚ ਵੀ ਉਹਨਾਂ ਦੀ ਇੱਕ ਛੋਟੀ ਜਿਹੀ ਫੈਕਟਰੀ ਸੀ। ਇਹ ਘਰ ਮਨਜੀਤ ਦੇ ਪਿਓ ਨੇ ਕਾਫੀ ਟਾਈਮ ਪਹਿਲਾਂ ਖਰੀਦਿਆ ਸੀ, ਜਦੋਂ ਉਹਨਾਂ ਨੇ ਇੱਥੇ ਫੈਕਟਰੀ ਬਣਾਈ ਸੀ। ਘਰ ਵਧੀਆ ਕਲੋਨੀ ਵਿੱਚ ਬਣਿਆ ਹੋਇਆ ਸੀ। ਉਹ ਇੱਥੇ ਆ ਕੇ ਆਪਣਾ ਸਮਾਂ ਗੁਜ਼ਾਰਨ ਲੱਗਦਾ ਹੈ। ਹੁਣ ਉਹ ਆਪਣਾ ਕੰਮ ਵੀ ਆਨਲਾਈਨ ਹੀ ਕਰਨ ਲੱਗ ਗਿਆ ਸੀ। ਘਰ ਵਿੱਚ ਹੀ ਸਾਰਾ ਦਿਨ ਬੈਠਾ ਰਹਿੰਦਾ। ਘਰ ਤੋਂ ਬਾਹਰ ਤਾਂ ਸਿਰਫ ਉਸੇ ਟਾਈਮ ਨਿਕਲਦਾ ਜਦੋਂ ਉਸਨੂੰ ਕੁਝ ਨਾ ਕੁਝ ਸਮਾਨ ਖਰੀਦਣਾ ਹੁੰਦਾ ਸੀ, ਨਹੀਂ ਤਾਂ ਉਹ ਆਪਣਾ ਕੰਮ ਘਰ ਵਿੱਚ ਰਹਿ ਕੇ ਹੀ ਕਰਨ ਲੱਗ ਗਿਆ ਸੀ। ਹੁਣ ਉਸਨੂੰ ਫਰੀਦਾਬਾਦ ਸ਼ਿਫਟ ਹੋਏ ਇੱਕ ਮਹੀਨਾ ਹੋ ਗਿਆ। ਮਨਜੀਤ ਇਹ ਦੇਖ ਰਿਹਾ ਸੀ ਕਿ ਉਸਦੀ ਕਾਰ ਨੂੰ ਹਰ ਰੋਜ਼ ਕੋਈ ਨਾ ਕੋਈ ਸਾਫ਼ ਕਰਕੇ ਚਲਾ ਜਾਂਦਾ। ਜਦੋਂ ਕਦੇ ਉਹ ਕਾਰ ਨੂੰ ਬਾਹਰ ਕੱਢਦਾ ਤਾਂ ਉਹ ਸੋਚਣ ਲੱਗਦਾ ਕਿ ਇਹਨੂੰ ਸਾਫ਼ ਕੌਣ ਕਰਦਾ ਹੈ। ਉਸਨੇ ਇਸ ਗੱਲ ਵੱਲ ਜ਼ਿਆਦਾ ਧਿਆਨ ਨਾ ਦਿੱਤਾ। ਉਹਦੇ ਦਿਮਾਗ ਵਿੱਚ ਇਹ ਸੀ ਕਿ ਹੋ ਸਕਦਾ ਹੈ ਕਲੋਨੀ ਵਾਲਿਆਂ ਨੇ ਕਾਰ ਸਾਫ਼ ਕਰਨ ਲਈ ਕਿਸੇ ਨੂੰ ਰੱਖਿਆ ਹੋਵੇ। ਉਹ ਇਸ ਗੱਲ ਨੂੰ ਉੱਥੇ ਹੀ ਛੱਡ ਦਿੰਦਾ ਹੈ। ਪਰ ਜਿਵੇਂ ਹੀ ਹੁਣ ਕਾਰ ਦੀ ਸਫਾਈ ਹੁੰਦੀ ਨੂੰ 1.5 ਮਹੀਨਾ ਹੋ ਗਿਆ ਸੀ, ਤਾਂ ਇੱਕ ਦਿਨ ਸਵੇਰੇ ਸਵੇਰੇ ਉਹ ਜਲਦੀ ਨਾਲ ਆਪਣੇ ਘਰ ਤੋਂ ਬਾਹਰ ਨਿਕਲਦਾ ਹੈ, ਕਿਉਂਕਿ ਉਹਨੇ ਘਰ ਵਿੱਚ ਅੱਜ ਦੁੱਧ ਨਹੀਂ ਸੀ ਤੇ ਉਹ ਦੁੱਧ ਲੈਣ ਲਈ ਬਾਜ਼ਾਰ ਜਾਂਦਾ ਹੈ। ਉਹ ਆਪਣੀ ਕਾਰ ਨੂੰ ਬਾਹਰ ਹੀ ਗਲੀ ਵਿੱਚ ਖੜਾ ਕਰਦਾ ਸੀ। ਜਿਵੇਂ ਹੀ ਉਹ ਅੱਜ ਜਲਦੀ ਨਾਲ ਘਰ ਚੋਂ ਬਾਹਰ ਨਿਕਲਦਾ ਹੈ ਤਾਂ ਉਹਨੂੰ ਇਹ ਪਤਾ ਲੱਗਦਾ ਹੈ ਕਿ ਇੱਕ ਛੋਟਾ ਜਿਹਾ ਮਾਸੂਮ ਬੱਚਾ ਉਹਦੀ ਕਾਰ ਨੂੰ ਸਾਫ਼ ਕਰ ਰਿਹਾ ਹੈ।
ਜਿਹਦੇ ਕੱਪੜੇ ਪਾਟੇ ਪੁਰਾਣੇ ਤੇ ਗੰਦੇ ਸਨ। ਉਹਦੇ ਪੈਰਾਂ ਵਿੱਚ ਘਸੀਆਂ ਹੋਈਆਂ ਚੱਪਲਾਂ ਸੀ। ਇਹ ਦੇਖ ਕੇ ਮਨਜੀਤ ਨੂੰ ਬੜੀ ਹੈਰਾਨੀ ਹੁੰਦੀ ਹੈ। ਉਹ ਸੋਚਣ ਲੱਗਦਾ ਹੈ ਕਿ ਇਹ ਬੱਚਾ ਮੇਰੀ ਕਾਰ ਨੂੰ ਕਿਉਂ ਸਾਫ਼ ਕਰ ਰਿਹਾ ਹੈ। ਮਨਜੀਤ ਉਸਦੇ ਕੋਲ ਜਾਂਦਾ ਹੈ ਤੇ ਪੁੱਛਣ ਲੱਗਦਾ ਹੈ ਕਿ ਬੱਚੇ, ਤੂੰ ਇਸ ਨੂੰ ਕਿਉਂ ਸਾਫ਼ ਕਰ ਰਿਹਾ ਹੈ? ਉਹ ਬੱਚਾ ਕਹਿੰਦਾ ਹੈ ਕਿ ਨਹੀਂ, ਮੈਨੂੰ ਕਿਸੇ ਨੇ ਨਹੀਂ ਕਿਹਾ, ਮੈਂ ਤਾਂ ਆਪਣੇ ਆਪ ਹੀ ਇਸ ਕਾਰ ਨੂੰ ਸਾਫ਼ ਕਰ ਰਿਹਾ ਕਿਉਂਕਿ ਇਸ ਕਾਰ ਨੂੰ ਸਾਫ਼ ਕਰਨਾ ਮੈਨੂੰ ਚੰਗਾ ਲੱਗਦਾ ਹੈ। ਇਹ ਗੱਲ ਸੁਣ ਕੇ ਮਨਜੀਤ ਪੂਰੀ ਤਰ੍ਹਾਂ ਨਾਲ ਹੈਰਾਨ ਰਹਿ ਜਾਂਦਾ ਹੈ। ਉਹ ਉਸ ਬੱਚੇ ਨੂੰ ਪੁੱਛਦਾ ਹੈ ਕਿ ਕਿਉਂ, ਅਜਿਹਾ ਕੀ ਹੈ ਇਸ ਕਾਰ 'ਚ ਜੋ ਤੂੰ ਇਹਨੂੰ ਸਾਫ਼ ਕਰਦਾ ਹੈ ਤੇ ਤੈਨੂੰ ਇਹ ਚੰਗਾ ਲੱਗਦਾ ਹੈ? ਉਹ ਬੱਚਾ ਥੋੜ੍ਹੀ ਦੇਰ ਲਈ ਚੁੱਪ ਕਰ ਜਾਂਦਾ ਹੈ, ਪਰ ਜਦੋਂ ਮਨਜੀਤ ਦੁਬਾਰੇ ਉਹਨੂੰ ਪੁੱਛਦਾ ਹੈ ਤਾਂ ਬੱਚਾ ਕਹਿਣ ਲੱਗਦਾ ਹੈ ਕਿ ਇਸ ਕਾਰ ਦਾ ਰੰਗ ਕਾਲਾ ਹੈ ਤੇ ਇਸੇ ਤਰ੍ਹਾਂ ਦੀ ਇੱਕ ਕਾਰ ਮੇਰੇ ਪਾਪਾ ਦੇ ਕੋਲ ਵੀ ਸੀ। ਜਦੋਂ ਮੇਰੇ ਪਾਪਾ ਕਾਰ ਨੂੰ ਘਰੇ ਲੈ ਕੇ ਆਉਂਦੇ, ਮੈਂ ਤੇ ਮੇਰੇ ਪਾਪਾ ਮਿਲ ਕੇ ਕਾਰ ਨੂੰ ਸਾਫ਼ ਕਰਦੇ ਸੀ, ਪਰ ਹੁਣ ਮੇਰੇ ਪਾਪਾ ਇਸ ਦੁਨੀਆ ਵਿੱਚ ਨਹੀਂ। ਇਹ ਗੱਲ ਦੱਸਦੇ ਹੋਏ ਬੱਚੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸਨ। ਮਨਜੀਤ ਉਸ ਬੱਚੇ ਦੇ ਕੋਲ ਜਾਂਦਾ ਹੈ ਤੇ ਉਹਨੂੰ ਚੁੱਪ ਕਰਵਾਉਂਦਾ ਹੈ। ਉਸ ਨੂੰ ਪੁੱਛਣ ਲੱਗਦਾ ਹੈ ਕਿ ਕੀ ਹੋ ਗਿਆ ਸੀ ਤੇਰੇ ਪਾਪਾ ਨੂੰ? ਤੇਰੇ ਘਰ ਵਿੱਚ ਹੁਣ ਕੌਣ-ਕੌਣ ਹੈ? ਕੋਈ ਨਹੀਂ ਤੇਰੇ ਘਰ ਵਿੱਚ ਜੋ ਤੂੰ ਇਸ ਤਰ੍ਹਾਂ ਸੜਕਾਂ ਤੇ ਤੁਰਿਆ ਫਿਰਦਾ ਹੈ? ਇਸ ਤੋਂ ਬਾਅਦ ਉਹ ਬੱਚਾ ਮਨਜੀਤ ਨੂੰ ਆਪਣੀ ਪੂਰੀ ਕਹਾਣੀ ਸੁਣਾਉਣ ਲੱਗਦਾ ਹੈ। ਉਹ ਦੱਸਦਾ ਹੈ ਕਿ ਮੇਰੇ ਪਾਪਾ ਇੱਕ ਅਮੀਰ ਵਿਅਕਤੀ ਦੀ ਕਾਰ ਚਲਾਉਂਦੇ ਸੀ। ਮੇਰੇ ਪਾਪਾ ਆਪਣੇ ਮਾਲਕ ਦੀ ਕਾਰ ਘਰ ਵਿੱਚ ਵੀ ਲੈ ਆਉਂਦੇ। ਮੈਂ ਆਪਣੇ ਮਾਂ-ਬਾਪ ਨਾਲ ਬਹੁਤ ਖੁਸ਼ ਸੀ, ਪਰ ਇੱਕ ਦਿਨ ਅਚਾਨਕ ਮੇਰੇ ਪਾਪਾ ਦੀ ਮੌਤ ਹੋ ਗਈ। ਉਸ ਦੀ ਮੌਤ ਤੋਂ ਬਾਅਦ ਮੇਰੀ ਮਾਂ ਨੇ ਮੈਨੂੰ ਪਾਲਣ ਦੀ ਕੋਸ਼ਿਸ਼ ਕੀਤੀ, ਪਰ 2 ਕੁ ਮਹੀਨਿਆਂ ਬਾਅਦ ਮੇਰੀ ਮਾਂ ਦੀ ਵੀ ਇੱਕ ਬਿਮਾਰੀ ਕਰਕੇ ਮੌਤ ਹੋ ਗਈ ਤੇ ਹੁਣ ਮੈਂ ਇਸ ਦੁਨੀਆ ਵਿੱਚ ਬਿਲਕੁਲ ਇਕੱਲਾ ਰਹਿ ਗਿਆ ਹਾਂ। ਮੈਂ ਇੱਥੇ ਹੀ ਸੜਕਾਂ ਉੱਤੇ ਤੁਰਿਆ ਫਿਰਦਾ। ਮੈਂ ਇੱਥੇ ਹੀ ਨੇੜੇ ਇੱਕ ਹੋਟਲ 'ਚ ਕੰਮ ਕਰਦਾ, ਜਿਸ ਨਾਲ ਮੇਰਾ ਢਿੱਡ ਭਰ ਜਾਂਦਾ ਹੈ। ਇੱਕ ਦਿਨ ਸਵੇਰੇ ਸਵੇਰੇ ਜਦੋਂ ਮੈਂ ਆਪਣੇ ਦੋਸਤਾਂ ਨਾਲ ਇੱਥੋਂ ਦੀ ਲੰਘ ਰਿਹਾ ਸੀ, ਉਦੋਂ ਹੀ ਮੇਰੀ ਨਜ਼ਰ ਇਸ ਕਾਰ ਤੇ ਪੈ ਗਈ। ਇਹ ਕਾਰ ਬਿਲਕੁਲ ਉਸੇ ਤਰ੍ਹਾਂ ਦੀ ਹੈ ਜਿਸ ਤਰ੍ਹਾਂ ਦੀ ਕਾਰ ਮੇਰੇ ਪਾਪਾ ਤੇ ਮੈਂ ਸਾਫ਼ ਕਰਦੇ ਸੀ। ਇਹ ਕਾਰ ਨੂੰ ਦੇਖ ਕੇ ਮੈਨੂੰ ਮੇਰੇ ਪਾਪਾ ਦੀ ਯਾਦ ਆ ਗਈ। ਮੇਰਾ ਮਨ ਕੀਤਾ ਕਿ ਮੈਂ ਇਸ ਕਾਰ ਨੂੰ ਸਾਫ਼ ਕਰ ਦੇਵਾਂ। ਉਸ ਤੋਂ ਬਾਅਦ ਮੈਂ ਹਰ ਰੋਜ਼ ਇੱਥੇ ਸਵੇਰੇ ਸਵੇਰੇ ਆ ਕੇ ਕਾਰ ਨੂੰ ਸਾਫ਼ ਕਰਨ ਲੱਗ ਗਿਆ। ਜਦੋਂ ਮਨਜੀਤ ਇਹ ਗੱਲ ਸੁਣਦਾ ਹੈ ਤਾਂ ਉਹ ਚੁੱਪਚਾਪ ਖੜਾ ਰਹਿ ਜਾਂਦਾ ਹੈ। ਇਸ ਬੱਚੇ ਦੇ ਅੰਦਰ ਮਨਜੀਤ ਨੂੰ ਆਪਣੀ ਪੂਰੀ ਕਹਾਣੀ ਦਿਖਾਈ ਦੇ ਰਹੀ ਸੀ। ਜਿਸ ਤਰ੍ਹਾਂ ਮਨਜੀਤ ਨੇ ਆਪਣਾ ਸਾਰਾ ਪਰਿਵਾਰ ਖੋ ਦਿੱਤਾ ਸੀ, ਉਸੇ ਤਰ੍ਹਾਂ ਇਸ ਬੱਚੇ ਦਾ ਵੀ ਹੁਣ ਇਸ ਦੁਨੀਆ 'ਚ ਕੋਈ ਨਹੀਂ ਸੀ। ਮਨਜੀਤ ਉਹਦੇ ਵੱਲ ਦੇਖਦਾ ਹੀ ਰਹਿ ਜਾਂਦਾ ਹੈ। ਉਹ ਬੱਚਾ ਕਾਰ ਨੂੰ ਸਾਫ਼ ਕਰਨ ਤੋਂ ਬਾਅਦ ਉੱਥੋਂ ਚਲਾ ਜਾਂਦਾ ਹੈ। ਜਦੋਂ ਉਹ ਬੱਚਾ ਚਲਾ ਜਾਂਦਾ ਹੈ ਤਾਂ ਮਨਜੀਤ ਉਹਨੂੰ ਭੱਜ ਕੇ ਇੱਧਰ-ਉੱਧਰ ਦੇਖਣ ਲੱਗਦਾ ਹੈ, ਪਰ ਹੁਣ ਤੱਕ ਉਹ ਬੱਚਾ ਉੱਥੋਂ ਜਾ ਚੁੱਕਿਆ ਸੀ। ਮਨਜੀਤ ਹੁਣ ਉੱਥੇ ਨੇੜੇ ਹੀ ਇੱਕ ਦੁਕਾਨਦਾਰ ਤੋਂ ਪੁੱਛਦਾ ਹੈ ਕਿ ਤੁਸੀਂ ਇਸ ਬੱਚੇ ਨੂੰ ਜਾਣਦੇ ਹੋ? ਪਰ ਦੁਕਾਨਦਾਰ ਕਹਿੰਦਾ ਹੈ ਕਿ ਮੈਂ ਇਸ ਬੱਚੇ ਨੂੰ ਨਹੀਂ ਜਾਣਦਾ, ਪਰ ਇਹ ਬੱਚਾ ਰੋਜ਼ ਇੱਥੇ ਸਵੇਰੇ ਜਲਦੀ ਆ ਕੇ ਤੇਰੀ ਕਾਰ ਨੂੰ ਸਾਫ਼ ਕਰਦਾ ਹੈ।
ਉਸ ਤੋਂ ਬਾਅਦ ਮਨਜੀਤ ਇੱਕ ਵਾਰ ਤਾਂ ਆਪਣੇ ਕੰਮ ਤੇ ਚਲਾ ਜਾਂਦਾ ਹੈ, ਫਿਰ ਸਾਰਾ ਦਿਨ ਉਸ ਬੱਚੇ ਬਾਰੇ ਹੀ ਸੋਚਦਾ ਰਹਿੰਦਾ ਹੈ, ਕਿਉਂਕਿ ਉਸ ਨੂੰ ਇਸ ਬੱਚੇ ਦੇ ਅੰਦਰ ਆਪਣੇ ਬੱਚੇ ਦਿਖਾਈ ਦੇ ਰਹੇ ਸੀ। ਅਗਲੇ ਦਿਨ ਸਵੇਰੇ ਉਸ ਬੱਚੇ ਦੇ ਆਉਣ ਤੋਂ ਪਹਿਲਾਂ ਹੀ ਮਨਜੀਤ ਬਾਹਰ ਆ ਕੇ ਖੜ ਜਾਂਦਾ ਹੈ। ਥੋੜੇ ਟਾਈਮ ਬਾਅਦ ਹੀ ਉਹ ਬੱਚਾ, ਜਿਹਦਾ ਨਾਮ ਰਾਜੂ ਸੀ, ਉਹ ਉਸ ਨੂੰ ਗਲੀ ਦੇ ਮੋੜ ਤੇ ਆਉਂਦਾ ਹੋਇਆ ਦਿਖਾਈ ਦਿੰਦਾ ਹੈ। ਮਨਜੀਤ ਆਪਣੀ ਕਾਰ ਦੇ ਨੇੜੇ ਆ ਕੇ ਖੜਾ ਹੋ ਜਾਂਦਾ ਹੈ। ਮਨਜੀਤ ਨੂੰ ਖੜਾ ਦੇਖ ਕੇ ਉਹ ਬੱਚਾ ਸੋਚਣ ਲੱਗਦਾ ਹੈ ਕਿ ਹੋ ਸਕਦਾ ਹੈ ਇਹ ਅੱਜ ਮੈਨੂੰ ਇਹ ਆਪਣੀ ਕਾਰ ਸਾਫ਼ ਨਾ ਕਰਨ ਦੇਣ। ਇਹ ਸੋਚਦਾ ਹੋਇਆ ਉਹ ਬੱਚਾ ਅੱਗੇ ਆਉਂਦਾ ਹੈ, ਚੁੱਪਚਾਪ ਉਸ ਕਾਰ ਨੂੰ ਸਾਫ਼ ਕਰਨ ਲੱਗਦਾ ਹੈ। ਜਦੋਂ ਬੱਚਾ ਕਾਰ ਨੂੰ ਸਾਫ਼ ਕਰ ਰਿਹਾ ਸੀ ਤਾਂ ਮਨਜੀਤ ਉਸ ਨਾਲ ਹੋਰ ਗੱਲਾਂ ਕਰਨ ਲੱਗਦਾ ਹੈ। ਉਹ ਉਸ ਨੂੰ ਪੁੱਛਣ ਲੱਗਦਾ ਹੈ ਕਿ ਤੂੰ ਕਿਹੜੀ ਕਲਾਸ 'ਚ ਪੜ੍ਹਦਾ ਹੈ, ਹੁਣ ਕਿੱਥੇ ਰਹਿੰਦਾ ਹੈ? ਉਹ ਬੱਚਾ ਕਹਿੰਦਾ ਹੈ ਕਿ ਮੈਨੂੰ ਜਿੱਥੇ ਵੀ ਜਗ੍ਹਾ ਮਿਲ ਜਾਂਦੀ ਹੈ, ਮੈਂ ਉੱਥੇ ਹੀ ਸੌਂ ਜਾਂਦਾ ਹੈ, ਕਿਉਂਕਿ ਪਹਿਲਾਂ ਤਾਂ ਅਸੀਂ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਸੀ, ਪਰ ਹੁਣ ਮੇਰੇ ਕੋਲ ਕਿਰਾਇਆ ਦੇਣ ਲਈ ਪੈਸੇ ਹੀ ਨਹੀਂ ਹਨ। ਮੇਰੇ ਕੰਮ ਨਾਲ ਮੇਰੇ ਖਾਣ ਪੀਣ ਦਾ ਇੰਤਜ਼ਾਮ ਤਾਂ ਹੋ ਹੀ ਜਾਂਦਾ ਹੈ। ਹੁਣ ਮੈਂ ਸਕੂਲ ਨਹੀਂ ਜਾਂਦਾ, ਕਿਉਂਕਿ ਮੇਰੀ ਦੇਖਭਾਲ ਕਰਨ ਲਈ ਕੋਈ ਨਹੀਂ ਤੇ ਨਾ ਹੀ ਕੋਈ ਮੇਰੀ ਫੀਸ ਭਰਨ ਵਾਲਾ ਹੈ। ਮਨਜੀਤ ਉਹਨੂੰ ਕਹਿੰਦਾ ਹੈ, ਤੂੰ ਇਸ ਕਾਰ ਨੂੰ ਹਰ ਰੋਜ਼ ਸਾਫ਼ ਕਰ ਸਕਦਾ ਹੈ। ਉਸ ਨੂੰ ਕਹਿੰਦਾ ਹੈ ਕਿ ਹੁਣ ਤੈਨੂੰ ਸਕੂਲ ਵੀ ਜਾਣਾ ਪਵੇਗਾ, ਤੇਰੀ ਸਕੂਲ ਦੀ ਸਾਰੀ ਫੀਸ ਦੀ ਜ਼ਿੰਮੇਵਾਰੀ ਮੇਰੀ ਹੋਵੇਗੀ, ਪਰ ਮੇਰੀ ਇੱਕ ਸ਼ਰਤ ਹੈ, ਅੱਜ ਤੋਂ ਬਾਅਦ ਤੂੰ ਇਸੇ ਘਰ ਵਿੱਚ ਰਵੇਂਗਾ ਜਿੱਥੇ ਮੈਂ ਰਹਿਣਾ। ਇਹ ਸੁਣ ਕੇ ਰਾਜੂ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਉਹਨੂੰ ਮਨਜੀਤ ਦੀ ਗੱਲ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਇੰਨਾ ਵੱਡਾ ਘਰ ਉਹਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਦੇਖਿਆ। ਉਹ ਮਨਜੀਤ ਨੂੰ ਪੁੱਛਣ ਲੱਗਦਾ ਹੈ ਕਿ ਤੁਸੀਂ ਸੱਚ ਕਹਿ ਰਹੇ ਹੋ? ਮਨਜੀਤ ਕਹਿੰਦਾ ਕਿ ਹਾਂ, ਮੈਂ ਬਿਲਕੁਲ ਸੱਚ ਕਹਿ ਰਿਹਾ, ਮੈਂ ਸੱਚਮੁੱਚ ਤੈਨੂੰ ਆਪਣੇ ਕੋਲ ਰੱਖਣਾ ਚਾਹੁੰਦਾ। ਉਸ ਤੋਂ ਬਾਅਦ ਰਾਜੂ ਵੀ ਹਾਂ ਵਿੱਚ ਸਿਰ ਹਿਲਾ ਦਿੰਦਾ ਹੈ। ਹੁਣ ਮਨਜੀਤ ਉਸ ਬੱਚੇ ਨੂੰ ਆਪਣੇ ਨਾਲ ਆਪਣੇ ਘਰ ਦੇ ਅੰਦਰ ਲੈ ਕੇ ਚਲਾ ਜਾਂਦਾ ਹੈ। ਉੱਥੇ ਜਾਣ ਤੋਂ ਬਾਅਦ ਉਹ ਬੱਚੇ ਨੂੰ ਕੁਝ ਕੱਪੜੇ ਦਿੰਦਾ ਹੈ ਜੋ ਮਨਜੀਤ ਦੇ ਪੁੱਤ ਦੇ ਸੀ। ਇਹ ਕੱਪੜੇ ਰਾਜੂ ਨੂੰ ਪੂਰੀ ਤਰ੍ਹਾਂ ਨਾਲ ਫਿੱਟ ਆ ਗਏ। ਜਿਵੇਂ ਹੀ ਨਹਾ ਕੇ ਰਾਜੂ ਉਹਨਾਂ ਕੱਪੜਿਆਂ ਨੂੰ ਪਾਉਂਦਾ ਹੈ ਤਾਂ ਮਨਜੀਤ ਉਹਨੂੰ ਆਪਣੇ ਗਲ ਨਾਲ ਲਾ ਲੈਂਦਾ ਹੈ। ਰਾਜੂ ਮਨਜੀਤ ਦੀਆਂ ਅੱਖਾਂ ਦੇ ਹੰਝੂਆਂ ਨੂੰ ਪੂੰਝਦਾ ਹੋਇਆ ਕਹਿੰਦਾ ਹੈ ਕਿ ਤੁਸੀਂ ਇਸ ਤਰ੍ਹਾਂ ਕਿਉਂ ਰੋ ਰਹੇ ਹੋ? ਤਾਂ ਮਨਜੀਤ ਕਹਿੰਦਾ ਹੈ ਕਿ ਬੇਟਾ, ਤੈਨੂੰ ਇਹਨਾਂ ਕੱਪੜਿਆਂ ਵਿੱਚ ਦੇਖ ਕੇ ਮੈਨੂੰ ਮੇਰੇ ਬੱਚੇ ਦੀ ਯਾਦ ਆ ਗਈ। ਉਹ ਰਾਜੂ ਨੂੰ ਆਪਣੇ ਪਰਿਵਾਰ ਬਾਰੇ ਦੱਸਦਾ ਹੈ, ਜਿਸ ਬਾਰੇ ਸੁਣ ਕੇ ਰਾਜੂ ਨੂੰ ਬਹੁਤ ਦੁੱਖ ਹੁੰਦਾ ਹੈ। ਹੁਣ ਮਨਜੀਤ ਰਾਜੂ ਦਾ ਇੱਕ ਵਧੀਆ ਸਕੂਲ ਵਿੱਚ ਐਡਮਿਸ਼ਨ ਕਰਵਾ ਦਿੰਦਾ ਹੈ। ਉਹ ਮਨਜੀਤ ਦੇ ਨਾਲ ਹੀ ਰਹਿਣ ਲੱਗ ਗਿਆ ਸੀ। ਕੁਝ ਹੀ ਦਿਨਾਂ ਵਿੱਚ ਦੋਵਾਂ ਵਿੱਚ ਬਹੁਤ ਜ਼ਿਆਦਾ ਪਿਆਰ ਹੋ ਜਾਂਦਾ ਹੈ। ਮਨਜੀਤ ਉਹਨੂੰ ਇੱਕ ਦਿਨ ਆਪਣੇ ਲੁਧਿਆਣੇ ਵਾਲੇ ਘਰ ਵਿੱਚ ਲੈ ਕੇ ਜਾਂਦਾ ਹੈ, ਜਿਹੜਾ ਕਿ ਇਸ ਘਰ ਨਾਲੋਂ ਵੀ ਵੱਡਾ ਸੀ ਤੇ ਨੌਕਰ ਉਹਨੂੰ ਪੂਰੀ ਤਰ੍ਹਾਂ ਨਾਲ ਸਾਫ਼ ਸੁਥਰਾ ਰੱਖ ਰਹੇ ਸਨ। ਰਾਜੂ ਲੁਧਿਆਣੇ ਵਾਲੇ ਘਰ ਨੂੰ ਦੇਖ ਕੇ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਇਹ ਘਰ ਕਿਸੇ ਮਹਿਲ ਤੋਂ ਘੱਟ ਨਹੀਂ ਸੀ। ਹੁਣ ਰਾਜੂ ਤੇ ਮਨਜੀਤ ਲੁਧਿਆਣੇ ਵਾਲੇ ਘਰ ਵਿੱਚ ਹੀ ਸ਼ਿਫਟ ਹੋ ਗਏ ਸਨ। ਉਹ ਉੱਥੇ ਹੀ ਉਸ ਨੂੰ ਪੜ੍ਹਾਉਣ ਲੱਗਦਾ ਹੈ। ਉਹ ਕੰਮ ਕਰ ਰਹੇ ਸਾਰੇ ਨੌਕਰਾਂ ਨੂੰ ਇਹੀ ਕਹਿੰਦਾ ਹੈ ਕਿ ਇਹ ਮੇਰਾ ਪੁੱਤ ਹੈ ਤੇ ਅੱਜ ਤੋਂ ਬਾਅਦ ਤੁਸੀਂ ਇਸ ਦੀ ਚੰਗੀ ਤਰ੍ਹਾਂ ਦੇਖਭਾਲ ਕਰਨੀ ਹੈ।
ਇਹ ਗੱਲ ਸੁਣ ਕੇ ਰਾਜੂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਉਹਨੇ ਰਾਜੂ ਨੂੰ ਹੁਣ ਗੋਦ ਲੈ ਲਿਆ ਸੀ। ਰਾਜੂ ਮਨਜੀਤ ਨੂੰ ਹੁਣ ਆਪਣਾ ਪਾਪਾ ਹੀ ਕਹਿਣ ਲੱਗ ਗਿਆ। ਮਨਜੀਤ ਦੇ ਇੱਕ ਵਧੀਆ ਫੈਸਲੇ ਨੇ ਇੱਕ ਛੋਟੇ ਜਿਹੇ ਮਾਸੂਮ ਬੱਚੇ ਦੀ ਜ਼ਿੰਦਗੀ ਬਦਲ ਦਿੱਤੀ। ਇੱਕ ਬੱਚਾ ਜਿਸ ਦਾ ਇਸ ਦੁਨੀਆ ਵਿੱਚ ਕੋਈ ਨਹੀਂ ਸੀ ਤੇ ਉਹ ਮੰਗਤਿਆਂ ਵਾਲੀ ਜ਼ਿੰਦਗੀ ਜਿਉਂ ਰਿਹਾ ਸੀ, ਅੱਜ ਕਰੋੜਾਂ ਦੀ ਜਾਇਦਾਦ ਦਾ ਮਾਲਕ ਬਣ ਗਿਆ। ਉਹ ਆਪਣੀ ਪੜ੍ਹਾਈ ਲਿਖਾਈ ਵੱਲ ਪੂਰਾ ਧਿਆਨ ਦਿੰਦਾ ਹੈ। ਮਨਜੀਤ ਦੀ ਜ਼ਿੰਦਗੀ ਵੀ ਹੁਣ ਪਟੜੀ ਤੇ ਆ ਗਈ ਸੀ। ਉਹ ਰਾਜੂ ਵਿੱਚ ਆਪਣਾ ਪਰਿਵਾਰ ਦੇਖਣ ਲੱਗ ਗਿਆ ਸੀ। ਹੁਣ ਉਹਨਾਂ ਦੀ ਜ਼ਿੰਦਗੀ ਖੁਸ਼ੀਆਂ ਨਾਲ ਲੰਘ ਰਹੀ ਸੀ। ਦੋਨੇ ਜਾਣੇ ਬਹੁਤ ਹੀ ਖੁਸ਼ ਸਨ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦੀ ਹੀ ਇਸੇ ਤਰ੍ਹਾਂ ਦੀ ਇੱਕ ਹੋਰ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਨਾਲ। ਜੁੜੇ ਰਹੋ ਸਾਡੇ ਚੈਨਲ ਪੰਜਾਬੀ ਕਹਾਣੀਆਂ ਵਿਦ Rajveer ਦੇ ਨਾਲ। ਧੰਨਵਾਦ।